ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਸਾਰੇ ਫੇਸਬੁੱਕ ਵੀਰਾਂ ਦਾ, ਸਾਰੇ YouTube ਵੀਰਾਂ ਦਾ। ਅੱਜ ਬੂਰੀ ਮੱਝ ਨਗੀਨਾ ਲੈ ਕੇ ਆਏ ਆ ਪਿੰਡ pirkot, ਜ਼ਿਲ੍ਹਾ ਬਠਿੰਡਾ, ਬਾਈ ਡਾਕਟਰ ਰੇਸ਼ਮ ਦੇ ਘਰੋਂ ਆ ਮਿੱਤਰੋ। ਬਹੁਤ ਜ਼ਿਆਦਾ ਲੈਗ ਸਕੋਰ ਤਕੜਾ ਤੇ ਅੰਡਰ ਦੀ ਗੱਲ ਕਰੀਏ ਤਾਂ ਲਿਓਟੀ ਬਹੁਤ ਸੋਹਣੀ ਲੱਗੀ ਹੈ, ਪੀੜੀ ਦੇ ਪਾਵਿਆਂ ਵਰਗੇ ਥਣ ਆ ਮਿੱਤਰੋ। ਸਾਰੀ ਡਿਟੇਲ ਆਪਾਂ ਬਾਈ ਡਾਕਟਰ ਰੇਸ਼ਮ ਦੇ ਭਰਾ ਤੋਂ ਲਵਾਂਗੇ ਵੀ ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆਗਾ। ਤੁਰਦੀ ਨੂੰ ਚੈੱਕ ਕਰ ਲਓ ਮਿੱਤਰੋ, ਟੌਪ ਦਾ ਨਗੀਨਾ ਗਾ, ਖੁੱਲਾ ਦੁੱਧ ਪਾਉਣ ਵਾਲੀ ਐ। ਬਾਕੀ ਸਾਰਾ ਰਿਕਾਰਡ ਆਪਾਂ ਬਾਈ ਗੋਬਿੰਦ ਨਾਲ ਗੱਲ ਕਰਦੇ ਆ, ਮੈਂਬਰ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸੀਗਾ ਬਾਈ ਜੀ।
ਕਿੰਨਵਾਂ ਸੂਆ ਬਾਈ?
ਚੌਥਾ ਵੀਰੇ।
ਚੌਥੇ ਸੂਏ ਆ?
ਹਾਂ, ਚੌਥਾ।
ਠੀਕ ਹੈ ਬਾਈ, ਹੁਣ ਐਂ ਦੱਸ ਦੇ ਵੀ ਇਹਦੇ ਸੂਣ ਦੇ ਦਿਨ ਕਿੰਨੇ ਰਹਿੰਦੇ ਆ ਬਾਈ?
ਸੂਣ ਦੇ ਬਾਅਦ ਪੰਜ ਛੇ ਦਿਨ ਰਹਿੰਦੇ ਆ ਵੀਰੇ।
ਫਾਂਸੀ ਦਾ ਲੈਂਦੀ ਹੈ?
ਹਾਂ, ਲੈ ਜੂ।
ਠੀਕ ਹੈ ਬਾਈ, ਜਿਹੜਾ ਹੁਣ ਮੰਨ ਲਾ ਵੀ ਤੀਜੇ ਸੂਏ ਦਾ ਦੁੱਧ ਰਿਕਾਰਡ ਕੀ ਹੈ ਇਹਦਾ?
ਜਮਾ ਸਹੀ ਪੰਦਰਾਂ ਲੀਟਰ ਭਰਾ।
ਠੀਕ ਹੈ ਬਾਈ।
ਕੰਡੇ ਵਾਲਾ ਜਮਾ।
ਠੀਕ ਹੈ, ਲਓ ਵੀ ਮਿੱਤਰੋ, ਕਰ ਲਓ ਨਾੜਾ ਨੂੜਾ ਚੈੱਕ। ਤੇ ਹੁਣ ਐਂ ਪਤਾ ਬਾਈ ਕਿਹੜੇ ਸੀਮਨ ਤੋਂ ਇਹ ਗੱਭਣ ਹੈ ਹੁਣ?
ਨਾ ਵੀਰੇ, ਉਹਦਾ ਨਹੀਂ, ਆਮ ਹੀ ਟੀਕਾ ਭਰਿਆ ਗਾ ਆਪਾਂ ਆਪ।
ਠੀਕ। ਠੀਕ ਹੈ ਬਾਈ, ਲਓ ਵੀ ਬਾਈ ਨੇ ਇਹ ਵੀ ਇਹਦਾ ਧੰਨਵਾਦ ਆ, ਬਾਈ ਨੇ ਸੱਚੀ ਗੱਲ ਦੱਸੀ ਆ, ਕਹਿੰਦਾ ਨਾਰਮਲ ਸੀਮਨ ਲਾਇਆ ਹੋਇਆ ਬਾਈ ਆਪਾਂ, ਪਰ ਲਾਇਆ ਚੰਗਾ ਕਹਿੰਦਾ।
ਹਾਂ।
ਮਾਰ ਲਓ ਚੈੱਕ ਕਰ ਲਓ ਅੰਡਰ ਕੁਆਲਿਟੀ ਦੁਬਾਰਾ ਫੇਰ ਤੁਹਾਨੂੰ ਦਿਖਾ ਦਿੰਨੇ ਆ ਮਿੱਤਰੋ। ਬਹੁਤ ਜ਼ਿਆਦਾ ਖੁੱਲੀ ਹੈਗੀ, ਪੂਰੀ ਵਧੀਆ ਸੋਹਣੀ, ਐ ਨਹੀਂ ਹੈਗਾ ਵੀ ਝੋਟੀਆਂ 'ਚ ਪੈਂਦੀ ਐ। ਕਰ ਲਓ ਚੈੱਕ, ਥੋੜਾ ਕਾਣਾ ਨਿਸ਼ਾਨ ਨੀਲੀ ਰਾਵੀ 'ਚ ਵੀ ਪੈਂਦਾ, ਬਰੀਡ ਤੇ ਵੀ ਕੰਮ ਕਰਨ ਵਾਸਤੇ ਮਿੱਤਰੋ। ਠੰਡੀ ਐ, ਮਿਲਦੀ ਮੁਲਦੀ ਠੰਡੀ ਐ ਬਾਈ?
ਜਮਾ।
ਧਾਰ ਧੂਰ ਪੋਲੀ ਐ?
ਜਮਾ ਪੋਲੀ ਆ ਭਰਾ।
ਲਓ ਵੀ ਮਿੱਤਰੋ, ਜਿਹੜੇ ਵੀਰ ਨੂੰ ਘਰੇ ਰੱਖਣ ਵਾਸਤੇ ਜਾਂ ਫਿਰ ਚੰਗੇ ਦੁੱਧ ਦੇ ਰਿਕਾਰਡ ਦੇ ਤਿਆਰ ਕਰਕੇ ਪੀਕ ਤੇ ਸੇਲ ਕਰਨ ਵਾਸਤੇ ਜਿਹਨੂੰ ਪਸੰਦ ਆਉਂਦੀ ਹੋਈ ਤਾਂ ਵੀ ਡਾਕਟਰ ਸਾਹਿਬ ਹੁਣ ਨੰਬਰ ਬੋਲ ਦਿਓ।
ਜਮਾ ਓਕੇ ਆ।
ਨੰਬਰ ਆਪਣਾ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਨੌਂ ਨੌਂ ਜ਼ੀਰੋ ਸੱਤ।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਤੇਈ ਜ਼ੀਰੋ ਨੌਂ ਨੌਂ ਜ਼ੀਰੋ ਸੱਤ।
ਲਓ ਜੀ, ਇਹ ਆਪਣੇ ਡਾਕਟਰ ਰੇਸ਼ਮ ਜੀ ਹੈ ਜਿਨ੍ਹਾਂ ਦੀ ਮੱਝ ਹੈ। ਆਪਾਂ ਬਾਈ ਉਹਦੇ ਭਰਾ ਨਾਲ ਗੱਲ ਕੀਤੀ ਸੀਗੀ। ਤੇ ਮਿੱਤਰੋ, ਜਿਹੜੇ ਵੀਰ ਨੂੰ ਪਸੰਦ ਆਈ ਕੰਟੈਕਟ ਕਰ ਲਿਓ। ਹੁਣ ਜੇ ਬਾਈ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਕਰਦਾ ਇਹਦਾ ਬਾਈ?
ਰੇਟ ਤਾਂ ਵੀਰੇ ਡੇਢ ਲੱਖ ਆਊ।
ਲਓ ਵੀ ਮਿੱਤਰੋ, ਡੇਢ ਲੱਖ ਰੁਪਿਆ ਰੇਟ ਕਰਦਾ ਬਾਈ। ਬਹੁਤ ਜ਼ਿਆਦੇ ਲੈਗ ਸਕੋਰ, ਪਿੱਠ ਪੁੜੇ ਤੇ ਮਾਰ ਲਓ ਨਿਗਾਹ, ਬਹੁਤ ਜ਼ਿਆਦੇ ਖੁੱਲੀ ਆ। ਅੰਡਰ ਕੁਆਲਿਟੀ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ। ਕਰਮ ਵਾਲੀ ਦਾ ਸੂ ਦਾ ਕਲੇਵਾ ਲੱਗਿਆ ਹੋਇਆ ਹੈ। ਚੰਗਾ ਦੁੱਧ ਰਿਕਾਰਡ ਵਾਲੀ ਹੈਗੀ ਤੇ ਚੰਗਾ ਦੁੱਧ ਪਾਉਣ ਵਾਲੀ ਹੈ। ਮਾਰ ਲਓ ਨਿਗਾਹ ਮਿੱਤਰੋ, ਬਹੁਤ ਸੋਹਣੀ ਅੰਡਰ ਕੁਆਲਿਟੀ ਹੈ। ਪਿੰਡੇ ਦੀਆਂ ਨਾੜਾਂ ਨੂੜਾਂ ਕਰ ਲਓ ਚੈੱਕ। ਐ ਵੀ ਮਿੱਤਰਾ, ਹੁਣ ਫਿਰ ਐਂ ਦੱਸ ਦੇ ਬਾਈ ਗੋਬਿੰਦ ਮੈਂਬਰਾ।
ਹਾਂ ਵੀਰੇ।
ਡੇਢ ਲੱਖ ਚ ਮਾਣ ਤਾਣ ਹੋ ਜੂ?
ਜਮਾ ਫੁੱਲ ਬਾਈ, ਫੋਨ ਲਾ ਲੇ ਬੰਦਾ ਜਮਾ ਖੁਸ਼ ਹੋ ਕੇ ਭੇਜਾਂਗੇ।
ਲਓ ਵੀ ਮਿੱਤਰੋ, ਬੰਦੇ ਘੈਂਟ ਆ, ਨਾਲ ਮੈਂਬਰ ਖੜਾਗਾ। ਮੈਂਬਰ ਕਹਿੰਦਾ ਤਸੱਲੀ ਵਾਲੀ ਹੈ, ਜਿਹਨੇ ਵੀ ਘਰੇ ਰੱਖਣ ਵਾਸਤੇ ਪਸੰਦ ਆਈ ਕੰਟੈਕਟ ਕਰ ਲਿਓ। ਠੰਡੀ ਹੈ ਕਹਿੰਦਾ, ਕੋਈ ਮਰਜ਼ੀ ਚੋਵੇ, ਬੁੜੀ ਚੋਵੇ, ਬੰਦਾ ਚੋਵੇ, ਐ ਨਹੀਂ ਹੈਗਾ ਪਹਿਲਣਾ ਵਾਲਾ ਕੰਮ ਨਹੀਂ ਹੈਗਾ। ਕਹਿੰਦਾ ਠੰਡੀ ਸੀਲ ਆ, ਕਰ ਲਓ ਚੈੱਕ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।